ਦੋਸਤੋ, ਬੁਢਾਪਾ ਇਨਸਾਨ ਦੇ ਜੀਵਨ ਦਾ ਇੱਕ ਅਟੱਲ ਸੱਚ ਹੈ। ਹਰ ਇਨਸਾਨ ਨੂੰ ਇਸ ਅਵਸਥਾ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਪਰ ਫਿਰ ਵੀ ਸਾਡੇ ਸਮਾਜ ਵਿੱਚ ਕਿੰਨੇ ਐਸੇ ਬਜ਼ੁਰਗ ਹਨ ਜਿਨ੍ਹਾਂ ਦੇ ਚਾਰ ਬੇਟੇ ਤੇ ਨੂੰਹਾਂ ਹਨ, ਫਿਰ ਵੀ ਉਹ ਬ੍ਰਿਧ ਆਸ਼ਰਮ ਵਿੱਚ ਜੀਵਨ ਗੁਜ਼ਾਰ ਰਹੇ ਹਨ। ਇਸ ਵੀਡੀਓ ਵਿੱਚ ਕੁਝ ਇਸ ਤਰ੍ਹਾਂ ਦੀਆਂ ਯੁਕਤੀਆਂ ਦੱਸਾਂਗੇ ਜੋ ਕਿਸੇ ਵੀ ਵਿਅਕਤੀ ਦੀ ਸੁਖਮਈ ਬੁਢਾਪਾ ਅਵਸਥਾ ਦੇ ਲਈ ਬਹੁਤ ਜ਼ਰੂਰੀ ਹੈ। ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖ ਲੈਣਾ। ਇਹ ਜਾਣਕਾਰੀ ਹੋਰ ਲੋਕਾਂ ਨੂੰ ਵੀ ਸ਼ੇਅਰ ਜ਼ਰੂਰ ਕਰੋ। ਦੋਸਤੋ, ਚਾਹੇ ਕਿੰਨੇ ਵੀ ਸੰਸਕਾਰੀ ਬੇਟੇ ਹੋਣ, ਆਪਣੀ ਸਾਰੀ ਭੌਤਿਕ ਸੰਪਤੀ, ਬੈਂਕ ਬੈਲੈਂਸ ਉਹਨਾਂ ਦੇ ਨਾਮ ਨਾ ਕਰੋ। ਕੁਝ ਹਿੱਸਾ ਆਪਣੇ ਕੋਲ ਜ਼ਰੂਰ ਰੱਖੋ। ਬੱਚਿਆਂ ਦੇ ਇਸ ਵਾਅਦੇ ਉੱਪਰ ਨਿਰਭਰ ਨਾ ਰਹੋ ਕਿ ਉਹ ਤੁਹਾਡੇ ਬੁਢਾਪੇ ਵਿੱਚ ਸੇਵਾ ਕਰਨਗੇ, ਕਿਉਂਕਿ ਸਮੇਂ ਦੇ ਨਾਲ ਉਹਨਾਂ ਦੀਆਂ ਜ਼ਰੂਰਤਾਂ, ਜ਼ਿੰਮੇਦਾਰੀਆਂ ਵੀ ਬਦਲ ਜਾਂਦੀਆਂ ਹਨ। ਇਹ ਗੱਲ ਚੰਗੀ ਤਰ੍ਹਾਂ ਸਮਝ ਲਓ, ਬੁਢਾਪੇ ਵਿੱਚ ਤੁਹਾਨੂੰ ਰੋਟੀ ਤੁਹਾਡੀ ਔਲਾਦ ਨਹੀਂ ਬਲਕਿ ਤੁਹਾਡੇ ਦੁਆਰਾ ਦਿੱਤੇ ਗਏ ਸੰਸਕਾਰ ਦੇਣਗੇ। ਇਸ ਲਈ ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਐਸੇ ਸੰਸਕਾਰ ਦਿਓ ਕਿ ਉਹ ਬਜ਼ੁਰਗਾਂ ਦਾ ਸਨਮਾਨ ਕਰਨ। ਅਗਰ ਤੁਸੀਂ ਬੱਚਿਆਂ ਦੇ ਸਾਹਮਣੇ ਆਪਣੇ ਬਜ਼ੁਰਗਾਂ ਦੇ ਨਾਲ ਗਲਤ ਵਿਵਹਾਰ ਕਰ ਰਹੇ ਹੋ ਤਾਂ ਨਿਸ਼ਚਿਤ ਹੀ ਤੁਹਾਡੇ ਬੱਚੇ ਤੁਹਾਡੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਨਗੇ। ਦੋਸਤੋ, ਆਪਣੇ ਸਥਾਈ ਨਿਵਾਸ ਸਥਾਨ ਨੂੰ ਨਾ ਛੱਡੋ। ਇਹ ਕੌੜਾ ਸੱਚ ਹੈ, ਮਾਤਾ-ਪਿਤਾ ਆਪਣੇ ਨਿਵਾਸ ਸਥਾਨ ਨੂੰ ਛੱਡਣ ਦੇ ਬਾਅਦ ਬੇਟਿਆਂ ਦੇ ਘਰਾਂ ਵਿੱਚ ਆਪਣੇ ਆਪ ਨੂੰ ਪਰਾਇਆ ਮਹਿਸੂਸ ਕਰਦੇ ਹਨ। ਦੋਸਤੋ, ਜਨਰੇਸ਼ਨ ਗੈਪ ਦੇ ਕਾਰਨ ਹੋ ਸਕਦਾ ਹੈ ਤੁਹਾਨੂੰ ਉਹਨਾਂ ਦਾ ਰਹਿਣ ਸਹਿਣ ਪਸੰਦ ਨਾ ਹੋਵੇ, ਪਰ ਫਿਰ ਵੀ ਆਪਣੇ ਬੱਚਿਆਂ ਦੇ ਕਾਰਜਾਂ ਵਿੱਚ ਕਦੀ ਵੀ ਦਖਲ ਅੰਦਾਜ਼ੀ ਨਾ ਕਰੋ। ਆਪਣੇ ਜੀਵਨ ਸਾਥੀ ਦੇ ਨਾਲ ਪਿਆਰ ਨਾਲ ਰਹੋ। ਸਭ ਤੋਂ ਜ਼ਿਆਦਾ ਜ਼ਰੂਰਤ ਇਸ ਅਵਸਥਾ ਵਿੱਚ ਇੱਕ ਦੂਜੇ ਦੀ ਹੁੰਦੀ ਹੈ, ਕਿਉਂਕਿ ਬੱਚੇ ਤਾਂ ਆਪਣੇ ਜੀਵਨ ਵਿੱਚ ਬਿਜ਼ੀ ਹੁੰਦੇ ਹਨ। ਆਪਣੇ ਸਾਥੀ ਦੇ ਨਾਲ ਹੀ ਤੁਸੀਂ ਦੁੱਖ ਸੁੱਖ ਸਾਂਝਾ ਕਰ ਸਕਦੇ ਹੋ। ਦੋਸਤੋ, ਆਪਣੀ ਸਿਹਤ ਦਾ ਧਿਆਨ ਰੱਖੋ, ਯੋਗਾ ਕਰੋ, ਯੋਗਾ ਨੂੰ ਆਪਣੇ ਜੀਵਨ ਵਿੱਚ ਸ਼ਾਮਿਲ ਕਰੋ ਤਾਂ ਕਿ ਤੁਸੀਂ ਕਿਸੇ ਦੇ ਉੱਪਰ ਬੋਝ ਨਾ ਬਣੋ। ਆਸ਼ਾ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ ਤੇ ਅੱਜ ਕੱਲ੍ਹ ਦੇ ਦੌਰ ਵਿੱਚ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਆਪਣਾ ਬੁਢਾਪਾ ਚੰਗਾ ਗੁਜ਼ਾਰ ਸਕੀਏ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।